ਅਸੀਂ ਨਾ ਆਪਣੇ ਇੱਥੋਂ ਨਾ ਅਸੀਂ ਆਪਣੇ ਰਿਲੇਟਿਵ ਦੇ ਨਾ ਵੀਜ਼ੇ ਲਵਾਏ ਸੀਗੇ। ਅਸੀਂ ਇਹਨਾਂ ਨੂੰ ਪੈਸੇ ਦਿੱਤੇ, ਠੀਕ ਹੈ ਨਾ, ਇਹਨਾਂ ਨੇ ਨਕਲੀ ਵੀਜ਼ੇ ਦੇ ਦਿੱਤੇ ਸਾਨੂੰ, ਕਹਿੰਦੇ ਤੁਹਾਡੇ ਬੰਦੇ ਦਾ ਵੀਜ਼ਾ ਲੱਗਿਆ। ਉਸ ਤੋਂ ਬਾਅਦ ਜਿਹੜੇ ਇੱਥੇ ਦੇ ਮਾਲਕ ਆ, ਉਹ ਭੱਜ ਗਏ ਆ। ਤੇ ਅੱਜ ਜਦੋਂ ਸਾਨੂੰ ਪਤਾ ਲੱਗਾ ਕਿ ਨਕਲੀ ਵੀਜ਼ਾ ਲੱਗਾ ਆ, ਤੇ ਅਸੀਂ ਇੱਥੇ ਦੁਬਾਰਾ ਅਸੀਂ ਆਏ ਕਿ ਸਾਡੇ ਪੈਸੇ ਸਾਨੂੰ ਵਾਪਸ ਕਰੋ, ਤਾਂ ਉਹ ਕਹਿੰਦੇ ਕਿ ਅਸੀਂ ਨਹੀਂ ਦੇਣੇ ਹੈਗੇ।
ਮੈਡਮ, ਕੀ ਨਾਮ, ਸ਼ੁਭ ਨਾਮ?
ਕੁੱਲ ਪੈਸੇ ਕਿੰਨੇ ਦਿੱਤੇ ਇਹਨਾਂ ਨੂੰ?
ਅਸੀਂ ਇਹਨਾਂ ਨੂੰ 3 ਲੱਖ ਰੁਪਏ ਦੇ ਦਿੱਤਾ ਆ। ਅਸੀਂ ਇਹਨਾਂ ਦੀ ਵੀਡੀਓ ਦੇਖ ਕੇ ਆਏ ਸੀਗੇ। ਹਾਂਜੀ, ਫਿਰ ਇਹਨਾਂ ਨੇ ਗੱਲ ਵੀ ਕੀਤੀ, ਅਸੀਂ ਇਹਨਾਂ ਨਾਲ ਸਾਰੀ ਗੱਲ ਕੀਤੀ ਹੈ, ਕਹਿੰਦੇ ਬਿਲਕੁਲ ਸਹੀ ਆ, ਕਹਿੰਦੇ ਫੇਕ ਨਹੀਂ ਹੈਗਾ।
ਤੁਹਾਡਾ ਇਹ ਨਕਲੀ ਵੀਜ਼ਾ ਕਿੱਥੇ ਦਾ ਦਿੱਤਾ ਤੁਹਾਨੂੰ?
ਅਸੀਂ ਇਹਨਾਂ ਨੂੰ ਪੁੱਛਿਆ ਵੀ। ਪੁਰਤਗਾਲ ਦਾ।
ਨਕਲੀ।
ਅਸੀਂ ਤਿੰਨ ਚਾਰ ਇਮੀਗ੍ਰੇਸ਼ਨ ਆਫਿਸ ਤੋਂ ਸਾਡੇ ਵਾਕਫ ਸੀਗਾ, ਅਸੀਂ ਉਹਨਾਂ ਤੋਂ ਚੈੱਕ ਕਰਵਾਇਆ ਤੇ ਉਹ ਕਹਿੰਦੇ ਨਕਲੀ ਆ।
ਤੇ ਜੇ ਉਹ ਪੈਸੇ ਦਿੱਤੇ ਆ, ਉਹਨਾਂ ਦੀ ਕੋਈ ਰਸੀਦ ਹੈਗੀ ਆ ਤੁਹਾਡੇ ਕੋਲ ਪੈਸੇ ਦਿੱਤਿਆਂ ਦੀ?
ਹਾਂਜੀ, ਪ੍ਰੂਫ ਹੈਗਾ ਆ।
ਕਿੱਦਾਂ ਦਿੱਤੇ ਸੀਗੇ ਪੈਸੇ?
ਅਸੀਂ ਕੈਸ਼ ਵੀ ਦਿੱਤੇ, ਅਸੀਂ ਆਨਲਾਈਨ ਵੀ ਕੀਤੇ ਹੋਏ ਆ।
ਟਰੈਵਲ ਏਜੰਟ ਨੇ 3 ਲੱਖ ਰੁਪਏ 'ਚ ਦਿੱਤਾ ਨਕਲੀ ਵੀਜ਼ਾ। ਤੁਹਾਨੂੰ ਦੱਸਦੇ ਕਿ ਖਬਰ ਫਗਵਾੜਾ ਦੀ ਹੈ, ਜਿੱਥੇ ਫਗਵਾੜਾ ਦੇ ਵਿੱਚ ਇੱਕ ਟਰੈਵਲ ਏਜੰਟ ਤੇ ਪੁਰਤਗਾਲ ਦਾ ਨਕਲੀ ਵੀਜ਼ਾ ਦੇਣ ਦੇ ਇਲਜ਼ਾਮ ਲੱਗੇ ਨੇ। ਤਾਂ ਜਿਸ ਨੂੰ ਉਸਨੇ ਨਕਲੀ ਵੀਜ਼ਾ ਦਿੱਤਾ ਸੀ, ਉਹ ਮੌਕੇ ਤੇ ਦਫ਼ਤਰ ਪਹੁੰਚੀ ਹੈ, ਰੋਸ ਪ੍ਰਦਰਸ਼ਨ ਕੀਤਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਲੰਧਰ ਤੋਂ ਆਈ ਕੁੜੀ ਨੇ ਦੱਸਿਆ ਕਿ ਉਸਨੇ ਏਜੰਟ ਨੂੰ 3 ਲੱਖ ਰੁਪਇਆ ਦਿੱਤਾ ਸੀ ਤੇ ਉਸਨੇ ਉਸ ਨੂੰ ਕਿਹਾ ਸੀ ਕਿ ਉਹ ਤੈਨੂੰ ਪੁਰਤਗਾਲ ਦਾ ਵੀਜ਼ਾ ਲੈ ਦੇਵੇਗਾ। ਤਾਂ ਜਦੋਂ ਉਸਨੇ ਵੀਜ਼ਾ ਲੈ ਕੇ ਦਿੱਤਾ ਤਾਂ ਉਹ ਫੇਕ ਵੀਜ਼ਾ ਸੀ, ਪਾਸਪੋਰਟ ਤੇ ਫੇਕ ਵੀਜ਼ਾ ਲੱਗਿਆ ਹੋਇਆ ਸੀ ਪੁਰਤਗਾਲ ਦਾ। ਤਾਂ ਜਿਸ ਤੋਂ ਬਾਅਦ ਜਦੋਂ ਉਸ ਨੂੰ ਪਤਾ ਲੱਗਾ, ਉਸਨੇ ਹੋਰ ਏਜੰਟਾਂ ਨੂੰ ਵੀ ਦਿਖਾਇਆ ਤਾਂ ਹੋਰ ਏਜੰਟ ਕਹਿੰਦੇ ਇਹ ਤਾਂ ਫੇਕ ਹੈ ਵੀਜ਼ਾ ਪੁਰਤਗਾਲ ਦਾ। ਤਾਂ ਜਿਸ ਤੋਂ ਬਾਅਦ ਉਸ ਨੂੰ ਪਤਾ ਲੱਗਾ ਕਿ ਇਹ ਤਾਂ ਫੇਕ ਵੀਜ਼ਾ ਏਜੰਟ ਨੇ ਮੈਨੂੰ ਦਿੱਤਾ। ਤਾਂ ਜੋ ਦਫ਼ਤਰ ਪਹੁੰਚੀ ਹੈ ਤੇ ਜਿਸ ਤੋਂ ਬਾਅਦ ਏਜੰਟ ਦੇ ਕੋਲੋਂ ਆਪਣੇ ਪੈਸੇ ਮੰਗ ਰਹੀ ਹੈ, 3 ਲੱਖ ਰੁਪਇਆ ਜੋ ਉਸਨੇ ਦਿੱਤਾ ਸੀ। ਲੇਕਿਨ ਏਜੰਟ ਨਹੀਂ ਸੀ ਦਫ਼ਤਰ ਦੇ ਵਿੱਚ ਤੇ ਮੌਕੇ ਤੋਂ ਹੁਣ ਪੁਲਿਸ ਵੀ ਪਹੁੰਚ ਗਈ ਹੈ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਇਸ ਨਕਲੀ ਵੀਜ਼ੇ ਦੀ।
ਅਸੀਂ ਨਾ ਆਪਣੇ ਇੱਥੋਂ ਨਾ ਅਸੀਂ ਆਪਣੇ ਰਿਲੇਟਿਵ ਦੇ ਨਾ ਵੀਜ਼ੇ ਲਵਾਏ ਸੀਗੇ। ਅਸੀਂ ਇਹਨਾਂ ਨੂੰ ਪੈਸੇ ਦਿੱਤੇ, ਠੀਕ ਹੈ ਨਾ, ਇਹਨਾਂ ਨੇ ਨਕਲੀ ਵੀਜ਼ੇ ਦੇ ਦਿੱਤੇ ਸਾਨੂੰ, ਕਹਿੰਦੇ ਤੁਹਾਡੇ ਬੰਦੇ ਦਾ ਵੀਜ਼ਾ ਲੱਗਿਆ। ਉਸ ਤੋਂ ਬਾਅਦ ਜਿਹੜੇ ਇੱਥੇ ਦੇ ਮਾਲਕ ਆ, ਉਹ ਭੱਜ ਗਏ ਆ। ਤੇ ਅੱਜ ਜਦੋਂ ਸਾਨੂੰ ਪਤਾ ਲੱਗਾ ਕਿ ਨਕਲੀ ਵੀਜ਼ਾ ਲੱਗਾ ਆ, ਤੇ ਅਸੀਂ ਇੱਥੇ ਦੁਬਾਰਾ ਅਸੀਂ ਆਏ ਕਿ ਸਾਡੇ ਪੈਸੇ ਸਾਨੂੰ ਵਾਪਸ ਕਰੋ, ਤਾਂ ਉਹ ਕਹਿੰਦੇ ਕਿ ਅਸੀਂ ਨਹੀਂ ਦੇਣੇ ਹੈਗੇ।
ਮੈਡਮ, ਕੀ ਨਾਮ, ਸ਼ੁਭ ਨਾਮ?
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਸੋਨੀਆ।
ਕਿੱਥੋਂ ਆਏ ਤੁਸੀਂ?
ਅਸੀਂ ਜਲੰਧਰ ਤੋਂ।
ਜਲੰਧਰ ਤੋਂ ਆਏ ਆ।
ਹਾਂਜੀ,
ਇਹ ਤੁਸੀਂ ਇਹ ਕੁੱਲ ਪੈਸੇ ਕਿੰਨੇ ਦਿੱਤੇ ਇਹਨਾਂ ਨੂੰ?
ਅਸੀਂ ਇਹਨਾਂ ਨੂੰ 3 ਲੱਖ ਰੁਪਏ ਦੇ ਦਿੱਤਾ ਆ।
ਤੇ
ਮੈਡਮ, ਕਿਹਨੂੰ ਦਿੱਤਾ ਸੀ 3 ਲੱਖ ਰੁਪਏ ਸੀ?
ਉਹ ਮੈਡਮ ਨੂੰ ਦਿੱਤਾ ਸੀਗਾ, ਮੈਡਮ ਅੰਦਰ ਆ, ਉਹਨਾਂ ਨੂੰ ਦਿੱਤਾ ਸੀਗਾ।
ਤੁਹਾਨੂੰ ਦੱਸਿਆ ਸੀ ਕਿਸੇ ਨੇ ਇੱਥੇ ਆਉਣ ਨੂੰ ਜਾਂ ਤੁਸੀਂ ਮਤਲਬ ਕਿੱਦਾਂ ਆਏ ਇੱਥੇ?
ਅਸੀਂ ਇਹਨਾਂ ਦੀ ਵੀਡੀਓ ਦੇਖ ਕੇ ਆਏ ਸੀਗੇ। ਹਾਂਜੀ, ਫਿਰ ਇਹਨਾਂ ਨੇ ਗੱਲ ਵੀ ਕੀਤੀ, ਅਸੀਂ ਇਹਨਾਂ ਨਾਲ ਸਾਰੀ ਗੱਲ ਕੀਤੀ ਹੈ, ਕਹਿੰਦੇ ਬਿਲਕੁਲ ਸਹੀ ਆ, ਕਹਿੰਦੇ ਫੇਕ ਨਹੀਂ ਹੈਗਾ।
ਤੁਹਾਡਾ ਇਹ ਨਕਲੀ ਵੀਜ਼ਾ ਕਿੱਥੇ ਦਾ ਦਿੱਤਾ ਤੁਹਾਨੂੰ?
ਅਸੀਂ ਇਹਨਾਂ ਨੂੰ ਪੁੱਛਿਆ ਵੀ। ਪੁਰਤਗਾਲ ਦਾ।
ਤੇ ਕਿੰਨੇ ਪੈਸੇ ਲਏ ਆ ਟੋਟਲ?
ਇਹਨਾਂ ਨੇ 3 ਲੱਖ ਰੁਪਇਆ ਲੈ ਲਿਆ ਸਾਡੇ।
ਟੋਟਲ 3 ਲੱਖ ਰੁਪਏ ਤੁਹਾਡੇ ਕੋਲ ਹੈ ਜੀ?
ਹਾਂਜੀ।
3 ਲੱਖ ਤੁਹਾਨੂੰ ਨਕਲੀ ਵੀਜ਼ਾ ਲਾ ਕੇ ਤੁਹਾਨੂੰ ਦਿੱਤਾ, ਤੇ ਤੁਸੀਂ ਕਿੱਥੋਂ ਵੈਰੀਫਾਈ ਕਰਾਇਆ ਜੀ ਨਕਲੀ ਹੈ ਜੀ?
ਹਾਂਜੀ, ਨਕਲੀ ਵੀਜ਼ਾ। ਅਸੀਂ ਤਿੰਨ ਚਾਰ ਇਮੀਗ੍ਰੇਸ਼ਨ ਆਫਿਸ ਤੋਂ ਸਾਡੇ ਵਾਕਫ ਸੀਗਾ, ਅਸੀਂ ਉਹਨਾਂ ਤੋਂ ਚੈੱਕ ਕਰਵਾਇਆ ਤੇ ਉਹ ਕਹਿੰਦੇ ਨਕਲੀ ਆ।
ਤੇ ਜੇ ਉਹ ਪੈਸੇ ਦਿੱਤੇ ਆ, ਉਹਨਾਂ ਦੀ ਕੋਈ ਰਸੀਦ ਹੈਗੀ ਆ ਤੁਹਾਡੇ ਕੋਲ ਪੈਸੇ ਦਿੱਤਿਆਂ ਦੀ?
ਹਾਂਜੀ, ਪ੍ਰੂਫ ਹੈਗਾ ਆ।
ਕਿੱਦਾਂ ਦਿੱਤੇ ਸੀਗੇ ਪੈਸੇ?
ਤੇ ਤੁਸੀਂ
ਅਸੀਂ ਕੈਸ਼ ਵੀ ਦਿੱਤੇ, ਅਸੀਂ ਆਨਲਾਈਨ ਵੀ ਕੀਤੇ ਹੋਏ ਆ।
ਠੀਕ ਆ ਜੀ।
ਹਾਂਜੀ,
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਕਹਿੰਦੇ ਇਹਨਾਂ ਨੇ ਨਕਲੀ ਵੀਜ਼ਾ ਲਾ ਕੇ ਦਿੱਤਾ, ਹੁਣ ਸਾਨੂੰ ਪੈਸੇ ਵਾਪਸ ਕਰਨ। ਸਾਡੇ ਜਿੰਨੇ ਪੈਸੇ ਅਸੀਂ ਦਿੱਤੇ, ਸਾਰੇ ਸਾਨੂੰ ਪੈਸੇ ਵਾਪਸ ਕਰਨ।
ਤੇ ਮੌਕੇ ਤੇ ਪੁਲਿਸ ਸ਼ਿਕਾਇਤ ਕੀਤੀ ਆ ਤੁਸੀਂ?
ਹਾਂਜੀ।
ਮੌਕੇ ਤੇ ਪੁਲਿਸ ਸ਼ਿਕਾਇਤ ਕੀਤੀ ਆ?
ਹਾਂਜੀ, ਕੀਤੀ ਹੈ।
ਕਿਹਨਾਂ ਨੂੰ ਕੀਤੀ ਹੈ ਜੀ?
ਇਹਨਾਂ ਨੂੰ ਕੀਤੀ, ਸਰ ਵੀ ਆਏ ਹੋਏ ਆ, ਉਹ ਪਿੱਛੇ ਖੜੇ ਆ।
ਸਟਾਰ ਡ੍ਰੀਮ ਓਵਰਸੀਜ਼ ਨਾਂ ਦੀ।
ਉੱਥੇ 112 ਤੇ ਸਰ ਕੰਪਲੇਂਟ ਆਈ ਸੀਗੀ ਜੀ ਵੀ ਇੱਦਾਂ ਇੱਦਾਂ ਉੱਥੇ ਜਾਓ ਵੀ ਕਲਾਇੰਟ ਆਇਆ ਵੀ ਕੁੜੀਆਂ ਨੂੰ ਅੰਦਰ ਤੇ ਬਾਹਰ ਨਹੀਂ ਆਉਣ ਦਿੰਦੇ।
ਹਾਂਜੀ।
ਇਹਨਾਂ ਕੋਲ ਆ ਕੇ ਪੁੱਛਿਆ ਵੀ ਉਹ ਕਹਿੰਦੇ ਸਾਡਾ ਪੈਸੇ ਲੈਣ ਦੇਣ ਦਾ।
ਤੇ ਸ਼ਿਕਾਇਤਕਰਤਾ ਨੇ ਤੁਹਾਨੂੰ ਕੁਝ ਦੱਸਿਆ ਵੀ ਕੀ ਮਾਮਲਾ ਹੈ ਪੂਰਾ?
ਲੈਣ ਦੇਣ ਦਾ ਚੱਕਰ ਹੈ ਬਾਹਰ ਬੂਹਰ। ਹਾਂਜੀ, ਦੱਸਿਆ ਜੀ, ਦੱਸਿਆ, ਕਹਿੰਦਾ ਸਾਡੇ ਪੈਸਿਆਂ ਦਾ ਲੈਣ ਦੇਣ ਆ, ਵੀਜ਼ਾ ਜਿਹੜਾ ਸਾਡਾ ਦੂਜਾ ਲਾ ਤਾ Fake visa.
ਉਹਨਾਂ ਨੇ ਦੱਸਿਆ ਵੀ ਵੀਜ਼ਾ ਜਾਲੀ ਲਗਾਇਆ ਗਿਆ ਹੈ।
ਹਾਂਜੀ ਹਾਂਜੀ ਹਾਂਜੀ, ਜਾਲੀ ਵੀਜ਼ਾ।
ਇਹਦੇ ਬਾਰੇ ਤੁਸੀਂ ਹੁਣ ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ?
ਉੱਚ ਅਧਿਕਾਰੀ ਹੁਣ ਆਈਓ ਨੂੰ ਬੁਲਾਇਆ, ਉਹ ਆਉਂਦਾ।
ਤੁਸੀਂ ਇਹਦੇ ਜਿਹੜੇ ਮਾਲਕ ਹੈਗੇ ਆ ਡ੍ਰੀਮ ਓਵਰਸੀਜ਼ ਦੇ, ਤੁਸੀਂ ਉਹਨਾਂ ਨੂੰ ਬੁਲਾਇਆ ਜੀ?
ਹਾਂਜੀ, ਆ ਉਹਨਾਂ ਨੇ ਕੀਤੀ, ਉਹ ਕਹਿੰਦੇ ਸ਼ਨੀਵਾਰ ਨੂੰ ਆਵਾਂ, ਕਹਿੰਦਾ ਮੈਂ ਬਾਹਰ ਗਿਆ ਕਿਤੇ।
ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ? ਉਹਨਾਂ ਨਾਲ ਕਾਰਵਾਈ ਕਿੰਨੇ ਦਿਨ ਬਾਅਦ ਆਉਣਾ ਜੀ?
ਸ਼ਨੀਵਾਰ ਨੂੰ ਕਹਿੰਦਾ ਆਉਂਗਾ।
ਠੀਕ ਹੈ ਜੀ।
ਤੇ ਇਹਨਾਂ ਤੇ ਹੁਣ ਅਗਲੀ ਕਾਰਵਾਈ ਕੀ ਹੋਏਗੀ ਜੀ?
ਅਗਲੀ ਕਾਰਵਾਈ ਹੁਣ ਥਾਣੇ ਵਾਲੇ ਕਰਨਗੇ ਜੀ। ਥਾਣੇ ਐਸਐਚਓ ਸਾਹਿਬ ਨਾਲ ਗੱਲ ਕਰਨਗੇ, ਉੱਥੇ ਕੰਪਲੇਂਟ ਦੇਣਗੇ, ਫਿਰ ਕਰੂਗੇ ਆਪਣੀ ਕਾਰਵਾਈ।